ਜੀ, ਵਾਲਮੀਕੀ ਸਮਾਜ ਵੱਲੋਂ, ਰਵਿਦਾਸ ਮਹਾਰਾਜ ਜੀ ਸਮਾਜ ਵੱਲੋਂ, ਜਿੰਨੇ ਵੀ ਧੜੇਬੰਦੀਆਂ ਸਾਰੀਆਂ ਇਕੱਠ ਹੋ ਕੇ ਜੋ ਬਾਬਾ ਸਾਹਿਬ ਅੰਬੇਦਕਰ ਦਾ ਅੰਮ੍ਰਿਤਸਰ ਦੇ ਵਿੱਚ ਗਲੇਰੇ ਦੇ ਵਿੱਚ ਹਰ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਘਟਨਾ ਹੋਈ ਆ, ਉਹਦੀ ਨਿੰਦਣਯੋਗ। ਜੋ ਵੀ ਉਹ ਬੰਦੇ ਨੇ ਕੀਤਾ ਵਾ ਨਾ, ਉਹਦੇ ਮਗਰ ਏਜੰਸੀਆਂ ਦਾ ਹੱਥ ਆ ਜਾਂ ਸਰਕਾਰਾਂ ਦਾ ਹੱਥ ਆ। ਉਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਅਸੀਂ ਉਹਦੇ ਵਾਸਤੇ ਇਹ ਕਰਦੇ ਚਾਹੁੰਦੇ ਆ ਵੀ ਉਹ ਬੰਦੇ ਨੂੰ ਫੜ ਤੇ ਲਿਆ ਵਾ, ਮਗਰ ਜਿਹੜੀਆਂ ਸਰਕਾਰਾਂ ਦੇ ਹੱਥ ਆ ਨਾ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤਹਿ ਤੱਕ ਪਹੁੰਚ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ- ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਅੱਜ ਅਸੀਂ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਹੋਏ ਬੁੱਤ ਦੀ ਬੇਅਦਬੀ ਦੇ ਸੰਬੰਧ 'ਚ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਸੰਵਿਧਾਨ ਨਿਰਮਾਤਾ ਨੇ, ਉਹਨਾਂ ਦੇ ਹੀ ਸੰਵਿਧਾਨ ਤੇ ਚੱਲ ਕੇ ਜੇ ਅੱਜ ਆਪਾਂ ਬੋਲ ਰਹੇ ਹਾਂ, ਸਾਨੂੰ ਆਜ਼ਾਦੀ ਮਿਲੀ ਆ, ਅਸੀਂ ਉਸ ਸੰਵਿਧਾਨ ਦੇ ਤਹਿਤ ਹੀ ਬੋਲ ਸਕਦੇ ਹਾਂ, ਆਪਣੇ ਵਿਚਾਰ ਰੱਖ ਸਕਦੇ ਹਾਂ। ਪਰ ਕੁਝ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਉਹਦਾ ਦੁਰਉਪਯੋਗ ਕਰਕੇ ਸੰਵਿਧਾਨ ਨੂੰ ਵੀ ਬਦਲਣਾ ਚਾਹੁੰਦੀਆਂ ਤਾਕਤ ਦਾ, ਤੇ ਜਿਹੜੇ ਸਾਡੇ ਸਮਾਜਿਕ ਸਾਂਝ ਹੈ ਉਹਨੂੰ ਵੀ ਤੋੜਨਾ ਚਾਹੁੰਦੀਆਂ, ਤੇ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਭੀਮ ਰਾਓ ਅੰਬੇਦਕਰ ਜੀ ਦੇ ਨਾਲ ਹਾਂ ਤੇ ਨਾਲ ਹਾਂ, ਅੱਗੇ ਵੀ ਰਵਾਂਗੇ। ਜੈ ਹਿੰਦ।